ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੜ੍ਹੀ ਬਣਾਵਾਂਗੇ, ਸੋਇਆਬੀਨ ਦੀਆਂ ਬੜੀਆਂ ਕਰਾਰੀਆਂ। ਅੱਗੇ ਵੀ ਇੱਕ ਦਿਨ ਅਸੀਂ ਬਣਾਈ ਸੀ ਕੜ੍ਹੀ, ਬਹੁਤ ਸਵਾਦ ਬਣੀ ਸੀਗੀ ਤੇ ਅੱਜ ਵੀ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਪਹਿਲਾਂ ਇਹਨੂੰ, ਆਹ ਵੇਸਣ ਹੈਗਾ, ਤੇ ਆਪਾਂ ਇਹਨੂੰ ਪਹਿਲਾਂ ਘੋਲਾਂਗੇ, ਪਹਿਲਾਂ ਪਾਣੀ 'ਚ ਥੋੜੇ ਜਿਹੇ 'ਚ। ਚੰਗੀ ਤਰ੍ਹਾਂ ਗੰਢਾਂ ਮਾਰ ਦਿਆਂਗੇ। ਵੇਸਣ ਘੁਲ ਗਿਆ ਤੇ ਹੁਣ ਆਪਾਂ ਵਿੱਚ ਇਹਦੇ ਦਹੀਂ ਪਾਵਾਂਗੇ। ਕੜਛੀ ਧੋ ਕੇ ਦਹੀਂ ਨਾਲ ਦਹੀਂ ਪਾਵਾਂਗੇ। ਤਿੰਨ ਕੜਛੀਆਂ ਦਹੀਂ ਦੀਆਂ। ਤੇ ਆਪਾਂ ਹੁਣ ਇਹਨੂੰ ਵੀ ਘੋਲਾਂਗੇ, ਗੰਢਾਂ ਮਾਰਾਂਗੇ ਇਹਨਾਂ ਦੀਆਂ ਵੀ। ਲਓ, ਆਪਾਂ ਬੇਸਣ ਚੰਗੀ ਤਰ੍ਹਾਂ ਘੋਲ ਲਿਆ, ਗੰਢਾਂ ਮਰ ਗਈਆਂ ਸਾਰੀਆਂ। ਤੇ ਹੁਣ ਆਪਾਂ ਕੜਾਹੀ ਧਰਾਂਗੇ, ਅੱਗ ਬਾਲਾਂਗੇ। ਪਹਿਲਾਂ ਆਪਾਂ ਤੜਕਾ ਲਾਵਾਂਗੇ ਉਵੇਂ ਕੜ੍ਹੀ ਨੂੰ, ਬਿਨਾਂ ਲੂਣ ਮਿਰਚ ਤੋਂ ਥੋੜਾ ਜਿਹਾ ਤੇਲ ਪਾਵਾਂਗੇ। ਥੋੜਾ ਜਿਹਾ ਤੇਲ ਪਾ ਕੇ ਆਪਾਂ ਰਿੰਨਾਂਗੇ, ਜੇ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ ਫੇਰ ਪਾਵਾਂਗੇ ਵੇਸਣ। ਲਓ, ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਵੇਸਣ ਪਾਵਾਂਗੇ। ਪਾਣੀ ਆਪਾਂ ਹੋਰ ਪਾਵਾਂਗੇ ਵਾਹਵਾ ਸਾਰਾ।
ਪਾਣੀ ਹੋਰ ਵੀ ਪਊਗਾ, ਦੁਬਾਰਾ ਪਾਉਣ ਨਾਲੋਂ ਆਪਾਂ ਹੁਣੇ ਹੀ ਪਾ ਲੈਂਦੇ ਆ। ਬਹੁਤ ਵਧੀਆ ਕੜ੍ਹੀ ਬਣੂਗੀ, ਬਹੁਤ ਸਵਾਦ ਬਣਾਈ ਸੀ ਅੱਗੇ, ਬਹੁਤ ਵਧੀਆ ਬਣੀ ਸੀ। ਇਹਨੂੰ ਆਪਾਂ 10 ਕੁ ਮਿੰਟ ਰਿੰਨਾਂਗੇ, ਫਿਰ ਲਾਹ ਲਾਂਗੇ, ਫਿਰ ਆਪਾਂ ਤੜਕਾ ਲਾਵਾਂਗੇ। ਥੋੜਾ ਜਿਹਾ ਆਪਾਂ ਵਿੱਚ ਨੂਣ ਪਾ ਲਾਂਗੇ, ਫਿਰ ਵੀ ਪਾਵਾਂਗੇ ਆਪਾਂ ਥੋੜਾ ਜਿਹਾ ਪਾਇਆ, ਇਹਦੇ ਨਾਲ ਛੇਤੀ ਰਿੱਝ ਜਾਂਦੀ ਹੈ। ਲਓ, ਆਪਣੀ ਕੜ੍ਹੀ ਨੂੰ 20-25 ਮਿੰਟ ਹੋ ਗਏ ਰਿੱਝੀ ਜਾਂਦੀ ਨੂੰ, ਤੇ ਹੁਣ ਆਪਾਂ ਇਹਨੂੰ ਲਾਹਵਾਂਗੇ, ਲਾਹ ਕੇ ਫਿਰ ਤੜਕਾ ਲਾਵਾਂਗੇ। ਹੁਣ ਆਪਾਂ ਦੂਜੀ ਕੜਾਹੀ ਧਰਾਂਗੇ ਤੜਕਾ ਲਾਉਣ ਵਾਸਤੇ। ਆਪਾਂ ਸਾਰਾ ਕੁਝ ਚੀਰ ਕੇ ਰੱਖ ਲਿਆ। ਆ ਹਰਾ ਹਰਾ ਗੰਢਾ ਤੇ ਆ ਟਮਾਟਰ ਤੇ ਹਰੀ ਮਿਰਚ ਤੇ ਅਦਰਕ ਤੇ ਲਸਣ। ਹੁਣ ਆਪਾਂ ਤੇਲ ਪਾਵਾਂਗੇ। ਥੋੜਾ ਜਿਹਾ ਹੋਰ ਪਾਵਾਂਗੇ, ਘੱਟ ਹੈ, ਛੋਟੀ ਹੈ ਕੜਛੀ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਕੜ੍ਹੀ ਪੱਤਾ ਪਾਵਾਂਗੇ। ਹੁਣ ਆਪਾਂ ਲਸਣ, ਹਰੀ ਮਿਰਚ ਤੇ ਅਦਰਕ ਪਾਵਾਂਗੇ। ਨਾ ਗੰਢਾ ਪਾ ਕੇ ਪਹਿਲਾਂ। ਹੁਣ ਆਪਾਂ ਗੰਢਾ ਪਾਵਾਂਗੇ। ਹਰੇ ਗੰਢੇ ਨਾਲ ਬਹੁਤ ਵਧੀਆ ਚਟਨੀ ਬਣਦੀ ਹੈ ਕੜ੍ਹੀ, ਬਹੁਤ ਵਧੀਆ ਲੱਗਦੀ ਹੈ ਹਰੇ ਗੰਢੇ ਨਾਲ।
ਹੁਣ ਆਪਾਂ ਟਮਾਟਰ ਪਾਵਾਂਗੇ। ਇਹ ਵੀ ਭੁੱਜ ਗਿਆ ਆਪਣਾ ਗੰਢਾ ਟਮਾਟਰ। ਤੇ ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਨੂੰ ਇਕੱਠਾ ਪਾ ਲਿਆ ਕੌਲੀ ਚ ਆਪਾਂ ਲੂਣ, ਮਿਰਚ, ਹਲਦੀ ਤੇ ਦੇਗੀ ਮਿਰਚ। ਥੋੜਾ ਜਿਹਾ ਪਾਣੀ ਪਾਵਾਂਗੇ। ਲਓ, ਹੁਣ ਸਾਰਾ ਮਸਾਲਾ ਭੁੱਜ ਗਿਆ। ਹੁਣ ਆਪਾਂ ਥੋੜਾ ਜਿਹਾ ਬੜੀਆਂ ਪਾਵਾਂਗੇ, ਫਿਰ ਉਹਦੇ ਵਿੱਚ ਪਾ ਦਿਆਂਗੇ ਆਪਾਂ। ਲਓ, ਹੁਣ ਆਪਾਂ ਥੱਲੇ ਲਾਹ ਲਾਂਗੇ। ਮਸਾਲਾ ਆਪਾਂ ਪਾ ਲਿਆ, ਹੁਣ ਇਹਦੇ ਵਿੱਚ ਮਿਲਾ ਦਿਆਂਗੇ। ਹੁਣ ਆਪਾਂ ਉੱਤੇ ਧਨੀਆ ਚੀਰਾਂਗੇ ਕੁਛ।
ਦੇਖੋ ਕਿੱਡੀ ਵਧੀਆ ਬਣੀ ਹੈ ਕੜ੍ਹੀ ਆਪਣੀ, ਬਹੁਤ ਵਧੀਆ ਬਣੀ ਹੈ ਤੇ ਤੁਸੀਂ ਵੀ ਬਣਾ ਕੇ ਦੇਖਿਓ ਵੀ ਬਹੁਤ ਸਵਾਦ ਬਣਦੀ ਹੈ ਸੋਇਆਬੀਨ ਦੀਆਂ ਕਰਾਰੀਆਂ ਬੜੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।